NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਗੇ ਹੋ ਗਿਆ।
ਅੰਗਦ ਜੀ, ਦੇਖੋ, ਇੱਕ ਮਿੰਟ ਕਰ ਲਓ।
ਸਰ, ਇਹ ਇਦਾਂ ਬੇਨਤੀ ਹੈ ਜੀ ਕਿ ਸੇਮ ਹੈ ਸੈਟ ਚਾਰ ਬਣਾ ਕੇ for you and for rest of the people. ਇਹਦੇ 'ਚ ਸਰ ਗੱਲਾਂ ਤਾਂ ਬਹੁਤ ਆ, ਪਰ ਇਹਦੇ 'ਚ ਮੁੱਖ ਫੋਕਸ ਇੱਕੋ ਗੱਲ ਹੈ, ਜਿਹੜਾ ਡੰਪ ਤੇ ਪਈ ਮਿੱਟੀ। It is a complete fraud. ਮੇਰੇ ਕੋਲ ਮੇਰੀ ਫਾਈਲ ਹੈ ਇਹ। ਮੈਂ ਹੁਣ ਤੁਹਾਨੂੰ ਸਾਰੇ ਨਹੀਂ ਦੇ ਰਿਹਾ, ਪਰ ਮੈਂ ਤੁਹਾਨੂੰ ਬੇਸਿਕਲੀ ਮੈਂ ਤੁਹਾਨੂੰ ਦੱਸਦਾ ਕਿ ਹੋਇਆ
ਪਤਾ ਹੀ ਨਹੀਂ ਇਨਕੁਆਇਰੀ ਕਰਕੇ ਭੇਜਤੀ।
ਸਰ, ਇਹਦੇ 'ਚ ਹੀ ਦੇਖੋ, ਮੈਂ
ਤੁਸੀਂ ਕਹਿਣਾ ਚਾਹੁੰਦੇ ਹੋ ਅਸੀਂ ਕਾਰਵਾਈ ਕਰਕੇ ਆਲਰੇਡੀ ਭੇਜ।
ਸਰ, 27 ਤਰੀਕ ਨੂੰ ਅੱਗ ਲੱਗੀ। ਫਾਇਰ ਬ੍ਰਿਗੇਡ ਦੀ ਜਿਹੜੀ ਲੌਗ ਬੁੱਕ ਆ, ਉਹਦੇ ਚ ਐਂਟਰੀ 'ਚ 26 ਤਰੀਕ ਦੀ ਐਂਟਰੀ ਪਾਈ ਇਹਨਾਂ ਨੇ ਕਿ ਅੱਗ ਲੱਗੀ ਆ। ਇਹਨਾਂ ਨੂੰ ਇੱਕ ਦਿਨ ਪਹਿਲਾਂ ਸੁਪਨਾ ਆ ਗਿਆ ਕਿ ਅੱਗ ਲੱਗਣ ਲੱਗੀ। It was all a planned conspiracy and sir, ਇਹ ਇਸ ਤੋਂ ਇਲਾਵਾ ਸਰ, ਕਮੇਟੀ ਦਾ ਜਿਹੜਾ ਆਪ ਮੁਲਾਜ਼ਮ ਹੈ, ਸੁਪਰਡੈਂਟ ਜਿਹੜਾ, ਸੌਰੀ, ਅਕਾਊਂਟੈਂਟ, ਉਹਨੇ ਆਪ ਆਪਣੀ ਰਿਪੋਰਟ ਜਿਹੜੀ ਹੈ, ਜਦ ਆਪਾਂ ਤੁਹਾਡੇ ਕੋਲ ਆਏ ਰਹੇ ਆ ਦੱਸਣ ਲਈ ਕਿ ਇਹ ਗਲਤ ਹੋ ਰਿਹਾ, ਤੁਸੀਂ ਵੀ ਇਹਨਾਂ ਤੋਂ ਰਿਪੋਰਟ ਮੰਗੀ। ਜਦ ਤੁਸੀਂ ਰਿਪੋਰਟ ਮੰਗਾਈ ਤਾਂ ਈਓ ਨੇ ਅੱਗੇ ਉਹਨੂੰ ਏਐਮਈ ਨੂੰ ਭੇਜਤੀ, ਏਐਮਈ ਨੇ ਥੱਲੇ ਅਕਾਊਂਟੈਂਟ ਨੂੰ ਭੇਜਤੀ। ਜੇ ਅਕਾਊਂਟੈਂਟ ਤੇ ਗੱਲ ਆਈ, ਉਹਨੇ ਥੱਲੇ ਕਲਰਕ ਨੂੰ ਪੁੱਛਿਆ, ਉਹਨੇ ਆਪਣੇ ਬਕਾਇਦਾ ਆਪਣੀ ਰਿਪੋਰਟ 'ਚ ਲਿਖਿਆ ਕਿ ਜਿਹੜਾ ਰਿਕਾਰਡ ਆ ਖੁਰਦ-ਬੁਰਦ ਕੀਤਾ। ਮਤਲਬ this is the state of affairs of Nawanshahr committee.
ਅਸੀਂ ਭੇਜਤਾ, ਤੁਸੀਂ ਕਿਹਾ ਅਸੀਂ ਭੇਜਤਾ।
Right sir, done sir. ਖਿਲਾਫ ਤੁਹਾਨੂੰ ਯਾਦ ਹੋਗਾ, ਮੈਂ ਤੁਹਾਨੂੰ ਪਹਿਲੀ ਵਾਰੀ ਮਿਲਿਆ ਸੀ ਕਿ we are not against the development. ਸਾਲ ਇਹ ਇਸੀ ਗਵਰਨਮੈਂਟ ਸਰ, ਤੁਹਾਡੇ 8/9/2022 ਚ ਡਾਇਰੈਕਟਰ ਦੀ ਚਿੱਠੀ ਨਿਕਲੀ ਹੋਈ ਹੈ ਕਿ ਤੁਸੀਂ ਸੀਨੀਅਰ ਪ੍ਰਧਾਨ ਔਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਓ। ਚਿੱਠੀ ਇਹਨਾਂ ਕੋਲ ਆਈ ਹੋਈ ਹੈ, ਇਹਨੂੰ ਸਿਰਫ ਇੰਪਲੀਮੈਂਟ ਕਰਨਾ।
ਮੈਂ ਦੇਖ
ਇਹ ਇੰਪਲੀਮੈਂਟ ਕਰਾ ਨਹੀਂ ਰਹੇ ਸਿਰਫ ਇਸ ਕਰਕੇ ਕਿਉਂਕਿ ਇਹਨਾਂ ਦੀ ਪੈਟੀ ਪੋਲਿਟਿਕਸ ਆ। ਜੇ ਇੰਪਲੀਮੈਂਟ ਹੋਊਗੀ, ਪ੍ਰਧਾਨ ਚੋਣ ਹੋਊਗਾ ਕੱਲ੍ਹ ਨੂੰ, ਜਿਹੜੀ ਜ਼ਿੰਮੇਵਾਰੀ ਉਹਦੀ ਬਣਦੀ ਹੈ। ਹੁਣ ਇਸ ਟਾਈਮ ਤੇ ਜ਼ਿੰਮੇਵਾਰੀ ਕਿਸੇ ਦੀ
ਇਹ ਮੈਂ ਨੌਲੇਜ ਵਿੱਚ ਦੇ ਕੋਈ ਗੱਲ ਨਹੀਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦਾਣਾ ਮੰਡੀ ਚੱਲ, ਦਾਣਾ ਮੰਡੀ ਦੇ ਬਾਥਰੂਮ ਦੇ ਵਿੱਚ ਇਹਨਾਂ ਨੇ ਨਹਾਉਣ ਵਾਲਾ ਟੱਬ ਲਾਤਾ ਵੀ ਸ਼ਹਿਰਾਂ ਦੇ ਪ੍ਰਸ਼ਾਸਨ ਬਹੁਤ ਉੱਤੇ ਗਰਮ ਪਾਣੀ ਵੀ ਚੱਲਿਆ ਕਰੋ, ਟੱਬ ਵੀ ਲੱਗੂ ਲਾਹੋ ਜਾ ਕੇ 2 ਲੱਖ ਰੁਪਏ ਦਾ।
ਜਾ ਕੇ ਇੱਕ ਵਾਰ ਜ਼ਰੂਰ ਦੇਖ ਕੇ ਆਈਏ ਕਿ ਕਿੰਨਾ ਸੋਹਣਾ ਡੱਬ ਲੱਗਾ।
ਦਿਓ, ਮੇਰੇ ਕੋਲ ਫੜਾ ਦਿਓ।
ਤੁਸੀਂ ਆਪਣੇ ਘਰ ਦਾ ਕੋਈ ਬਾਥਰੂਮ ਬਣਾਉਣਾ ਹੋਵੇ ਨਾ, ਉਹਦੇ ਉੱਤੇ 2 ਲੱਖ ਰੁਪਇਆ ਰਿਪੇਅਰ ਦਾ ਖਰਚਾ ਨਹੀਂ ਕਦੇ ਆਇਆ। ਇਹਨਾਂ ਨੇ ਉਸ ਬਾਥਰੂਮ ਦਾ ਖਰਚਾ 2 ਲੱਖ ਪਾਤਾ।
ਬਾਰੇ ਆਪਣੇ ਅੱਗੇ ਆ ਜਾਓ, ਲੰਬੜਦਾਰ ਜੀ, ਆ ਜਾਓ, ਵਿੱਚ ਆ ਜਾਓ।
ਇੱਕ ਵਾਰ ਦੇਖ ਕੇ ਜ਼ਰੂਰ ਆਈਏ। ਜੇ ਤੁਹਾਡਾ ਅੰਦਾਜ਼ਾ 10,000 ਰੁਪਏ ਤੋਂ ਉੱਪਰ ਆ ਗਿਆ, ਕਿਉਂਕਿ 10,000 ਰੁਪਏ ਲੱਗਿਆ, ਸਾਡੀਆਂ ਜੁੱਤੀਆਂ ਮੇਰਾ।
ਜੱਜ ਸਾਹਿਬ ਦੀ ਡਿਊਟੀ ਲਗਾਈ। ਸੈਕਟਰੀ ਸਾਹਿਬ ਨੇ ਹਾਈ ਕੋਰਟ ਦੇ ਜੱਜ ਸਾਹਿਬ ਦੀ ਡਿਊਟੀ ਲਗਾਈ ਕਿ ਇਹਦੀ ਜਾਂਚ ਕੀਤੀ ਜਾਵੇ, ਤਾਂ ਉਹਦੀ ਜਾਂਚ 2023 ਦੇ ਵਿੱਚ ਪੂਰੀ ਹੋ ਗਈ ਕਿ ਜਿਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਨੇ ਸਟੇਸ਼ਨਰੀ ਤੇ ਸੈਂਟਰੀ ਦੇ ਵਿੱਚ ਘਪਲਾ ਕੀਤਾ, ਇਹਨਾਂ ਖਿਲਾਫ ਬਣਦੀ ਕਾਰਵਾਈ ਕਰ ਦਿੱਤੀ ਜਾਵੇ। ਇਹ ਸਾਰੇ ਰੋਜ਼ ਹੀ ਕਹਿ ਦਿੰਦੇ ਆ, ਅੱਗੇ ਜਾਂਚ ਕਰਾਵਾਂਗੇ, ਜਾਂਚ ਕਰਾਵਾਂਗੇ, ਕਾਗਜ਼ ਵਾ।
ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਲੋਕਾਂ ਨੂੰ ਜਿਹੜਾ ਇਹ ਪਹਿਲਾਂ ਗੁੰਮਰਾਹ ਕਰਦੇ ਸੀ, ਅੱਜ ਵੀ ਗੁੰਮਰਾਹ ਕਰ ਰਹੇ ਆ। ਇਹ ਕਹਿ ਕੇ ਕਿ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਰੇਲਵੇ ਰੋਡ ਨਹੀਂ ਬਣਨ ਦਿੰਦੇ। ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਡਿਵੈਲਪਮੈਂਟ ਦੇ ਬਿਲਕੁਲ ਖਿਲਾਫ ਨਹੀਂ ਹੈ। ਅੰਗਦ ਸਿੰਘ ਬਿਲਕੁਲ ਵੀ ਜਾਂ ਇਸ ਕੌਂਸਲ ਦੇ ਮੈਂਬਰ ਸਾਹਿਬਾਨ ਸਾਡੇ ਬਿਲਕੁਲ ਵੀ ਡਿਵੈਲਪਮੈਂਟ ਦੇ ਖਿਲਾਫ ਨਹੀਂ ਹੈ। ਜੇ ਡਿਵੈਲਪਮੈਂਟ ਦੇ ਖਿਲਾਫ ਕੋਈ ਹੈ ਤਾਂ ਇਹ ਲੋਕ ਨੇ ਜਿਹੜੇ ਕੱਲ੍ਹ ਉੱਥੇ ਬੈਠੇ ਹੋਏ ਸੀ। ਔਰ ਇਹ ਦੱਸਦੇ ਕਿ ਅੰਗਦ ਸਟੇ ਲਿਆਇਆ। ਜੇ ਸਟੇ ਲੈ ਕੇ ਆਇਆ ਤਾਂ ਸਟੇ ਦੀ ਕਾਪੀ ਵੀ ਤੁਸੀਂ ਪੱਤਰਕਾਰਾਂ ਨਾਲ, ਲੋਕਾਂ ਨਾਲ ਸ਼ੇਅਰ ਕਰੋ। ਲੋਕੀ ਇੱਕ ਵਾਰੀ ਪੜ੍ਹ ਲੈਣ ਕਿ ਸਟੇ ਰੇਲਵੇ ਰੋਡ ਤੇ ਹੈ ਜਾਂ ਇਹਨਾਂ ਦੇ ਗੈਰ ਕਾਨੂੰਨੀ ਮੀਟਿੰਗਾਂ ਤੇ, ਜਿਹਦੇ ਥਰੂ ਪਿਛਲੇ 1.5 ਸਾਲ ਚ ਇਹਨਾਂ ਨੇ ਕਰੋੜਾਂ ਰੁਪਏ, ਲੱਖਾਂ ਰੁਪਏ ਨਹੀਂ, ਕਰੋੜਾਂ ਰੁਪਏ ਖਾਧੇ। ਇਹਨਾਂ ਦੀ ਚੋਰੀਆਂ ਨੂੰ ਰੋਕਣ ਵਾਸਤੇ ਸਾਨੂੰ ਹਾਰ ਕੇ ਹਾਈ ਕੋਰਟ ਜਾਣਾ ਪਿਆ। ਜਦ ਇਸ ਸਰਕਾਰ ਦੇ, ਆਮ ਆਦਮੀ ਪਾਰਟੀ ਸਰਕਾਰ ਦੇ ਜਦ ਅਫਸਰ ਸਾਹਿਬਾਨ ਸਾਡੀ ਗੱਲ ਨਹੀਂ ਸੁਣਦੇ ਸੀ, ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੀ ਵਾਰੀ ਆਪਾਂ ਲਿਖ ਕੇ ਦਿੱਤਾ, ਲਿਖਤੀ ਰੂਪ ਤੇ ਰਿਸੀਵਿੰਗਾਂ ਲਈਆਂ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਇਹਨਾਂ ਤੇ ਕੋਈ ਅਸਰ ਨਹੀਂ ਹੋਇਆ। ਹਾਰ ਕੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਜਾ ਕੇ ਖੜਕਾਉਣਾ ਪਿਆ ਤਾਂ ਕਿ ਜਿਹੜੇ ਸ਼ਹਿਰ ਦੇ ਲੋਕ ਹੈ, ਉਹਨਾਂ ਦੇ ਜਿਹੜੇ ਪੈਸੇ ਹੈ, ਜਿਹੜੇ ਪ੍ਰਾਪਰਟੀ ਟੈਕਸ ਦੇ ਪੈਸੇ ਹੈ, ਪਾਣੀ ਦੇ ਪੈਸੇ ਹੈ, ਜਿਹੜਾ ਟੈਕਸ ਲੱਗਦਾ, ਜਿਹੜਾ ਲੋਕਾਂ ਦਾ ਪੈਸਾ, ਇਹ ਕਮੇਟੀ ਸਾਡੀ ਨਹੀਂ ਹੈ, ਲੋਕਾਂ ਦੀ ਕਮੇਟੀ ਹੈ। ਇਹ ਪੈਸਾ ਲੋਕਾਂ ਦਾ, ਔਰ ਜਦ ਲੋਕਾਂ ਦਾ ਪੈਸਾ ਇਸ ਤਰੀਕੇ ਨਾਲ ਉਡਾਇਆ ਜਾਵੇ, ਉਸ ਗੱਲ ਨੂੰ ਰੋਕਣ ਵਾਸਤੇ ਅੰਗਦ ਸਿੰਘ ਗਲਤ ਹੋ ਸਕਦਾ, ਭਾਟੀਆ ਸਾਹਿਬ ਗਲਤ ਹੋ ਸਕਦੇ, ਚੋਪੜਾ ਜੀ ਗਲਤ ਹੋ ਸਕਦੇ, ਕੁਲਵੰਤ ਕੌਰ ਜੀ ਗਲਤ ਹੋ ਸਕਦੇ ਆ, ਪਰ ਕੀ ਮਾਨਯੋਗ ਹਾਈ ਕੋਰਟ ਵੀ ਗਲਤ ਹੈ, ਜਿਨ੍ਹਾਂ ਨੇ ਤੁਹਾਡੀ ਚੋਰੀਆਂ ਦੇਖੀਆਂ, ਤੁਹਾਡੀ ਇਲੀਗਲ ਐਕਟੀਵਿਟੀ ਦੇਖੀ ਔਰ ਉਸ ਗੱਲ ਨੂੰ ਦੇਖਦੇ ਹੋਏ ਉਹਨਾਂ ਨੇ ਸਾਰੀ ਕਮੇਟੀ ਦੀ ਮੀਟਿੰਗਾਂ ਤੇ ਰੋਕ ਲਾਈ ਕਿ ਇਹਨੂੰ ਬੰਦ ਕਰੋ, ਕਮੇਟੀ ਦੀ ਪਹਿਲਾਂ ਇਹਨੂੰ ਸਿੱਧਾ ਕਰੋ, ਇਹਦਾ ਜਿਹੜਾ ਪ੍ਰਧਾਨ ਹੈ ਉਹਨੂੰ ਚੁਣੋ। ਜਿਸ ਤੁਸੀਂ ਸਸਪੈਂਡ ਕੀਤਾ ਸੀਨੀਅਰ ਵਾਈਸ ਪ੍ਰਧਾਨ, ਕਿਸੇ ਜ਼ਿੰਮੇਵਾਰ ਬੰਦਾ ਉਹਦੀ ਮੀਟਿੰਗ ਕਾਲ ਕਰ ਸਕਦਾ? ਈਓ ਕੋਲ ਕੋਈ ਪਾਵਰ ਨਹੀਂ ਕਿ ਉਹ ਮੀਟਿੰਗ ਕਾਲ ਕਰ ਸਕਦਾ। ਔਰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਮੇਰੇ ਖਿਆਲ ਥੋੜਾ ਜਿਹਾ ਪੜ੍ਹਾਈ ਲਿਖਾਈ 'ਚ ਥੋੜਾ ਕੰਮ ਟਾਈਟ ਹੀ ਇਹਨਾਂ ਦਾ ਵੀ, ਇਹਨਾਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਾਲ 2022 ਵਿੱਚ ਸਰਕਾਰ ਦੀ ਬਕਾਇਦਾ ਚਿੱਠੀ ਨਿਕਲੀ ਹੋਈ ਹੈ ਕਿ ਸੀਨੀਅਰ ਵਾਈਸ ਪ੍ਰਧਾਨ ਦੀ ਜਿਹੜੀ ਇਲੈਕਸ਼ਨ ਕਰਾਈ ਜਾਵੇ। 8/9/2022 ਦੀ ਇਹਨਾਂ ਦੀ ਸਰਕਾਰ ਬਣ ਚੁੱਕੀ ਸੀ। ਸਾਡਾ ਤਾਂ ਇਹਨਾਂ ਨਾਲ ਕੋਈ ਰੌਲਾ ਹੀ ਨਹੀਂ ਹੈ। ਸਾਡਾ ਤਾਂ ਇਸ ਗੱਲ ਦਾ ਰੌਲਾ ਕਿ ਤੁਸੀਂ ਸਚਿਨ ਦੀਵਾਨ ਨੂੰ ਪ੍ਰਧਾਨ ਨੂੰ ਤਾਂ ਉਡਾਤਾ, ਸੀਨੀਅਰ ਵਾਈਸ ਪ੍ਰਧਾਨ, ਜੂਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਓ, ਤਾਂ ਕਿ ਕੱਲ ਨੂੰ ਜੇ ਇਹੋ ਜਿਹੀ ਠੱਗੀਆਂ ਵੱਜਦੀਆਂ ਤਾਂ ਕਿਸੇ ਦੇ ਸਿਰ ਤੇ ਤਾਂ ਗੱਲ ਆਵੇ। ਪਰ ਇਹ ਚਾਹੁੰਦੇ ਨਹੀਂ ਕਿ ਕਿਸੇ ਦੇ ਸਿਰ ਤੇ ਗੱਲ ਆਵੇ, ਕਿਉਂਕਿ ਸਾਰੇ ਚੋਰ ਰਲੇ ਹੋਏ ਨੇ। ਇਹ ਪੰਜਾਬ ਸਰਕਾਰ ਦੀ ਚਿੱਠੀ ਹੈ 8/9/2022 ਦੀ, ਡਾਇਰੈਕਟਰ ਨੇ ਕੱਢੀ ਹੋਈ ਹੈ। ਤੁਸੀਂ ਇਹਨੂੰ ਹੀ ਲਾਗੂ ਕਰ ਲਓ। ਹੁਣ ਕਿਹੜੀ ਚਿੱਠੀ ਉਡੀਕਦੇ ਹੋ? ਤੁਸੀਂ ਇਲੈਕਸ਼ਨ ਰਖਾਓ, ਜਿਹਨੂੰ ਪ੍ਰਧਾਨ ਬਣਾਉਣਾ ਬਣਾ ਲਓ। ਸਾਡੇ ਸਾਰੇ ਕੌਂਸਲ ਸਾਹਿਬਾਨ ਤੁਹਾਡਾ ਉਸ ਇਲੈਕਸ਼ਨ ਵਿੱਚ ਆਉਣਗੇ, ਉਸ ਮੀਟਿੰਗ ਚ ਆਉਣਗੇ। ਸਹੀ ਤਰੀਕੇ ਨਾਲ ਕੰਮ ਕਰੋ। ਸਾਡੀ ਤਾਂ ਇੰਨੀ ਲੜਾਈ ਆ। ਜਦ ਤੁਸੀਂ ਚੁਣ ਲਓਗੇ, ਆਟੋਮੈਟਿਕਲੀ ਜਿਹੜਾ ਸਟੇ ਹੈ ਉਹ ਤੁਹਾਡਾ ਵਕੇਟ ਹੋ ਜਾਊਗਾ। ਅਸਲ ਮਾਇਨੇ 'ਚ ਤਾਂ ਸ਼ਹਿਰ ਦੇ ਡਿਵੈਲਪਮੈਂਟ ਦੇ ਵਿਰੋਧੀ ਤੁਸੀਂ ਹੋ, ਜਿਹੜਾ ਕਿ ਨਾ ਪ੍ਰਧਾਨ ਚੁਣਦੇ ਹੋ, ਨਾ ਇਲੈਕਸ਼ਨ ਹੋਣ ਦਿੰਦੇ ਹੋ, ਨਾ ਸਟੇ ਟੁੱਟਣ ਦਿੰਦੇ ਹੋ, ਤੁਸੀਂ ਜ਼ਿੰਮੇਵਾਰ ਹੋ। ਔਰ ਫਿਰ ਪੁੱਠੀ ਗੱਲ ਘੁਮਾ ਕੇ ਸਾਡੇ ਤੇ ਸਿੱਟ ਰਹੇ ਹੋ। ਉਸ ਤੋਂ ਬਾਅਦ ਆ ਜਾਓ, ਮੈਂ ਕਿੱਥੋਂ ਸ਼ੁਰੂ ਕਰਾਂ? ਪਹਿਲਾਂ ਤਾਂ ਮਿੱਟੀ ਦੇ, ਕਿਉਂਕਿ ਮੈਂ ਮੁੱਦੇ ਨੂੰ ਘੁਮਾਉਣਾ ਨਹੀਂ ਚਾਹੁੰਦਾ। ਮੁੱਦੇ ਬਹੁਤ ਨੇ, ਵਾਰੀ ਵਾਰੀ ਕਰਕੇ ਡਿਸਕਸ਼ਨ ਕੀ, ਡਿਬੇਟ ਵੀ ਕਰ ਲਾਂਗੇ। ਡਿਬੇਟ ਤਾਂ ਮੈਂ ਬਹੁਤ ਵਾਰੀ ਕਰ ਚੁੱਕਿਆ, ਆ ਕੇ ਕਰੋ ਤਾਂ ਸਹੀ। ਡਿਬੇਟ ਵੀ ਨਹੀਂ ਕਰਨ ਆਉਂਦੇ ਕਿਉਂਕਿ ਪਤਾ ਨਹੀਂ ਕਿਸ ਗੱਲ ਤੋਂ ਡਰਦੇ ਹੋ। ਇਕੱਲੇ ਬੈਠ ਕੇ ਪ੍ਰੈਸ ਕਾਨਫਰੰਸਾਂ ਕਰੀ ਜਾਂਦੇ। ਮੈਂ ਕਿਹਾ ਆਹਮਣੇ ਸਾਹਮਣੇ ਮੱਥੇ ਤਾਂ ਲੱਗੋ, ਮੱਥੇ ਕਿਉਂ ਨਹੀਂ ਲੱਗਦੇ? ਇੰਨੇ ਸੱਚੇ ਹੋ ਤਾਂ ਮੱਥੇ ਲੱਗੋ। ਹੁਣ ਗੱਲ ਇਹ ਹੈ, ਮਿੱਟੀ ਦਾ ਮਸਲਾ ਬਹੁਤ ਬੜਾ ਮਸਲਾ, ਬੜਾ ਗੰਭੀਰ ਮਸਲਾ ਹੈ। ਜਿਸ ਮਹੱਲੇ ਵਿੱਚ ਡੰਪ ਆ, ਉੱਥੇ ਦੇ ਵੀ ਲੋਕ ਅੱਜ ਸਾਡੇ ਵਿੱਚ ਆ ਕੇ ਬੈਠੇ ਹੋਏ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਵਾਂਸ਼ਹਿਰ ਵਿਖੇ ਗੁਰਦੁਆਰਾ ਟਾਹਲੀ ਸਾਹਿਬ ਬਾਬਾ ਸ਼੍ਰੀ ਚੰਦ ਦਾ ਸਥਾਨ, ਉੱਤੇ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ, 8 ਤਰੀਕ ਤੋਂ ਆਰੰਭ ਹੈ ਜੀ। 14 ਤਰੀਕ ਨੂੰ ਸਾਡੇ ਉੱਥੇ ਮਾਘੀ ਦਾ ਪ੍ਰੋਗਰਾਮ ਹੋ ਰਿਹਾ, ਜਿਹਦੇ ਵਿੱਚ ਭਾਈ ਗੁਲਾਬ ਸਿੰਘ ਜੀ ਕੀਰਤਨ ਜਥਾ, ਭਾਈ ਸਰਬਜੀਤ ਸਿੰਘ ਜੀ ਕਥਾਵਾਚਕ ਉਹ ਆ ਰਹੇ ਨੇ। ਸਾਡੀ ਸਾਰੀ ਸੰਗਤ ਨੂੰ ਅਪੀਲ ਆ ਵੀ ਸਾਰੇ ਹੁੰਮ ਹੁਮਾ ਕੇ ਆਓ ਔਰ ਕਿਸੇ ਨੇ ਵੀ ਨਸ਼ਾ ਕਰਕੇ ਨਹੀਂ ਆਉਣਾ। ਸਾਡੀ ਇਹ ਸਭ ਨੂੰ ਬੇਨਤੀ ਆ ਔਰ ਕਿਸੇ ਨੇ ਕੰਮ ਦੇ ਵਿੱਚ ਆ ਕੇ ਕੋਈ ਵਿਘਨ ਨਹੀਂ ਪਾਉਣਾ। ਆਓ, ਆ ਕੇ ਦਰਸ਼ਨ ਕਰੋ, ਮੱਥਾ ਟੇਕੋ ਔਰ 16 ਤਰੀਕ ਨੂੰ ਸਾਡੇ ਸਾਧੂ ਭੰਡਾਰਾ ਆਇਆ ਜੀ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਆ ਕੇ ਤੁਸੀਂ ਦਰਸ਼ਨ ਕਰੋ ਬਾਬਾ ਜੀ। ਔਰ ਗੁਰੂ ਕਾ ਲੰਗਰ ਅਟੁੱਟ ਵਰਤੂਗਾ। ਇਹ ਸਵੇਰ ਤੋਂ ਚਾਹ ਪਕੌੜੇ ਤੇ ਦੁਪਹਿਰ ਨੂੰ ਲੰਗਰ ਦਾ 1 ਵਜੇ ਸ਼ੁਰੂ ਕਰ ਦਈਦਾ ਜੀ। ਸਾਰੇ ਹੀ ਸੰਗਤ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਆਉਣਾ।
ਮੈਂ ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਨਵਾਂਸ਼ਹਿਰ। ਔਰ 12 ਤਰੀਕ ਨੂੰ, 12/1/2025 ਦਿਨ ਐਤਵਾਰ ਨੂੰ ਮੁੱਲਾ ਪਿੰਡ, ਜੋ ਨਵਾਂ ਗੜ੍ਹਸ਼ੰਕਰ ਦੇ ਨੇੜੇ ਮੌਲਾ ਪਿੰਡ, ਉੱਥੇ ਅਸੀਂ 12 ਤਰੀਕ ਨੂੰ ਲੜਕੀਆਂ ਨੂੰ ਲੋਹੜੀ ਹੀ ਪਾ ਰਹੇ ਹਾਂ ਔਰ ਜਿਹੜਾ ਇਹ ਉਤਸਵ ਆ, ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਅਸੀਂ। ਹਾਂਜੀ, ਔਰ ਇਹ ਜਿਹੜਾ ਹਰ ਸਾਲ ਅਸੀਂ ਇਹ ਜਿਹੜਾ ਲੋਹੜੀਆਂ ਦਾ, ਬੱਚਿਆਂ ਦੀ ਲੋਹੜੀ ਆ, ਹਾਂਜੀ, ਇਹ ਹਰ ਸਾਲ ਅਸੀਂ ਮਨਾਉਂਦੇ ਹਾਂ। ਔਰ ਪਿਛਲੇ ਸਾਲ ਅਸੀਂ ਆਪਾਂ ਇਹ ਬੰਗਾ ਦੇ ਕੋਲ ਪਿੰਡ ਮਨਾਈ ਸੀਗੀ ਜੀ। ਹਾਂਜੀ, ਤੇ ਨਵਾਂ ਸ਼ਹਿਰ 'ਚ ਵੀ ਅਸੀਂ ਮਨਾ ਚੁੱਕੇ ਆ, ਰਾਹੋਂ ਵੀ ਮਨਾ ਚੁੱਕੇ ਆ, ਬੰਗਾ ਵੀ, ਬਲਾਚੌਰ ਵੀ। ਹਰ ਸਾਲ ਅਸੀਂ ਇਹ ਜਗ੍ਹਾ ਬਦਲ ਕੇ ਮਨਾਉਂਦੇ ਹਾਂ ਤਾਂ ਕਿ ਅਸੀਂ ਗਰੀਬ ਬੱਚਿਆਂ ਨੂੰ ਮਦਦ ਕਰ ਸਕੀਏ ਔਰ ਉਹਨਾਂ ਨੂੰ ਹੌਸਲਾ ਦੇ ਸਕੀਏ। ਅਸੀਂ ਇਸ ਕਰਕੇ ਛੋਟੇ ਛੋਟੇ ਪਿੰਡਾਂ 'ਚ ਹੁਣ ਜਾਣਾ ਸ਼ੁਰੂ ਕੀਤਾ ਆ ਤਾਂ ਕਿ ਇਹ ਸਾਡੇ ਜਿਹੜੇ ਆ ਲੋਹੜੀ ਦਾ ਤਿਉਹਾਰ ਆ, ਇਹ ਬੇਟੀਆਂ ਦਾ ਤਿਉਹਾਰ ਆ। ਅਸੀਂ ਬੇਟੀਆਂ ਜਿਹੜੀਆਂ ਹੁੰਦੀਆਂ ਨਾ, ਇੱਕ ਬਹੁਤ ਸ਼ਲਾਘਾਯੋਗ ਹੁੰਦੀਆਂ ਆ ਔਰ ਮਾਂ ਪਿਓ ਦੀਆਂ, ਮਾਤਾ ਪਿਤਾ ਦੀ ਸੇਵਾ ਕਰਨ ਲਈ ਵੀ ਬਹੁਤ ਤੇਜ਼ਵੰਦ ਹੁੰਦੀਆਂ ਆ। ਅੱਗੇ ਪਿਛਲਾ ਜ਼ਮਾਨਾ ਹੁੰਦਾ ਸੀ, ਅਸੀਂ ਬੇਟੀਆਂ ਨੂੰ ਪੜ੍ਹਾਉਂਦੇ ਨਹੀਂ ਸੀ ਹੈਗੇ, ਅਨਪੜ੍ਹ ਰੱਖਦੇ ਸੀਗੇ। ਅੱਜ ਕੱਲ੍ਹ ਅਸੀਂ ਇਹ ਕਹਿੰਦੇ ਹਾਂ ਵੀ ਬੇਟੀਆਂ ਪੜ੍ਹ ਲਿਖ ਕੇ ਇਹ ਬਹੁਤ ਵੱਡੇ ਅਫਸਰ ਬਣਨ ਔਰ ਲਾਇਕ ਬਣਨ ਔਰ ਨਸ਼ੇ ਤੋਂ ਮੁਕਤ ਇਹ ਆਪਣੇ ਇਹ ਭਰਾਵਾਂ ਨੂੰ, ਆਪਣੇ ਪਿੰਡ ਦੇ ਵਾਸੀਆਂ ਨੂੰ ਇਹ ਸਿੱਖਿਆ ਦੇਣ। ਔਰ ਇਹੀ ਮੈਂ ਕਹਿੰਦਾ ਹੋਇਆ ਇਹ ਲੋਹੜੀ ਦੇ ਤਿਉਹਾਰ 'ਤੇ ਬਹੁਤ ਬਹੁਤ ਲੋਕਾਂ ਨੂੰ ਵਧਾਈ ਦਿੰਦਾ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।